ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਲੋਕ ਗਾਇਕ ਤੇ ਗੀਤਕਾਰ ਹਾਕਮ ਬਖਤੜੀ ਵਾਲਾ। ਅੱਜ ਅਸੀਂ ਪੰਜਾਬੀ ਭਵਨ ਲੁਧਿਆਣਾ ਦੇ ਵਿੱਚ ਹੈ। ਮੇਰੇ ਨਾਲ ਨੇ ਪੰਜਾਬ ਦੇ ਪ੍ਰਸਿੱਧ ਗੀਤਕਾਰ ਮੇਰੇ ਅਜ਼ੀਜ਼ ਭੰਗੂ ਫਲੇੜੇ ਵਾਲਾ ਤੇ ਸੇਵਾ ਸਿੰਘ ਨੌਰਥ ਜੀ। ਪੰਜਾਬੀ ਗੀਤਕਾਰਾਂ ਦਾ ਮੇਲਾ ਜਿਹੜਾ 22 ਫਰਵਰੀ 2025 ਨੂੰ ਇਸੇ ਪੰਜਾਬੀ ਭਵਨ ਲੁਧਿਆਣਾ ਵਿਖੇ ਮਨਾਇਆ ਜਾ ਰਿਹਾ, ਉਹਦੇ ਸਬੰਧ ਵਿੱਚ ਅੱਜ ਪੰਜਾਬ ਦੇ ਬਹੁਤ ਸਰਮੌਰ ਗੀਤਕਾਰਾਂ ਦਾ ਇਕੱਠ ਸੀ ਪੰਜਾਬੀ ਭਵਨ ਲੁਧਿਆਣਾ ਦੇ ਵਿੱਚ ਤੇ ਉਹਦਾ ਪੋਸਟਰ ਰਿਲੀਜ਼ ਕੀਤਾ ਗਿਆ। ਸੋ ਸਾਰਿਆਂ ਦੇ ਸਹਿਯੋਗ ਨਾਲ ਔਰ ਖਾਸ ਕਰਕੇ ਮੇਰੇ ਖੱਬੇ ਸੱਜੇ ਖੜੀਆਂ ਸ਼ਖਸੀਅਤਾਂ ਦੇ ਉੱਦਮ ਦੇ ਨਾਲ ਇਹ ਜਿਹੜਾ ਅੱਜ ਦਾ ਪ੍ਰੋਗਰਾਮ ਹੈ, ਬਹੁਤ ਖੂਬਸੂਰਤ ਢੰਗ ਨਾਲ ਨੇਪਰੇ ਚੜ੍ਹਿਆ ਹੈ। ਸੋ 22 ਤਰੀਕ ਯਾਦ ਰੱਖਣਾ ਹੈ। ਸਮੁੱਚੇ ਸੰਸਾਰ 'ਚ ਵਸਦੇ ਪੰਜਾਬੀ ਗੀਤਕਾਰਾਂ ਨੂੰ ਮੇਰੀ ਬੇਨਤੀ ਹੈ, ਮੈਂ ਤੁਹਾਡਾ ਦਾਸ ਹਾਕਮ ਬਖਤੜੀ ਵਾਲਾ ਇੱਕ ਵਾਰੀ ਫੇਰ ਤੁਹਾਡੇ ਚਰਨਾਂ 'ਚ ਬੇਨਤੀ ਕਰਦਾ ਕਿ ਇਹ ਆਉਣ ਵਾਲੇ ਗੀਤਕਾਰਾਂ ਔਰ ਆਉਣ ਵਾਲੀਆਂ ਨਸਲਾਂ, ਆਉਣ ਵਾਲੀਆਂ ਕਲਮਾਂ ਤੇ ਜੂਝ ਰਹੀਆਂ ਕਲਮਾਂ ਦੇ ਭਵਿੱਖ ਦਾ ਸਵਾਲ ਹੈ। ਸੋ ਜਿਹੜਾ ਮੇਲਾ ਮਨਾਇਆ ਜਾ ਰਿਹਾ ਗੀਤਕਾਰਾਂ ਦਾ, ਇਹ ਮੈਂ ਆਉਣ ਵਾਲੀਆਂ ਸਾਡੇ ਦਬੇ ਹੋਏ ਜਜ਼ਬਾਤ, ਸਾਡੇ ਦਬੇ ਹੋਏ ਹੱਕਾਂ ਨੂੰ ਹਾਸਲ ਕਰਨ ਦਾ ਇੱਕ ਟੀਚਾ, ਇੱਕ ਮੁਕਾਮ ਆਪਾਂ ਤੈਅ ਕਰਾਂਗੇ ਉਸ ਦਿਨ ਬੈਠ ਕੇ ਸਾਰੇ ਰਲ ਮਿਲ ਕੇ। ਸੋ ਇਹ ਗੀਤਕਾਰਾਂ ਦਾ ਸਿਰਫ ਮੇਲਾ ਹੀ ਨਹੀਂ, ਸਦਾ ਸਦਾ ਵਾਸਤੇ, ਸਦੀਆਂ ਵਾਸਤੇ ਪੰਜਾਬੀ ਗੀਤਕਾਰਾਂ ਦਾ ਇੱਕ ਪਰਿਵਾਰ ਇਕੱਠਾ ਹੋਣ ਜਾ ਰਿਹਾ ਹੈ। ਤਾਂ ਤੁਹਾਡੀ ਸ਼ਮੂਲੀਅਤ ਦੀ ਬਹੁਤ ਜ਼ਰੂਰਤ ਹੈ ਔਰ ਮੈਨੂੰ ਮਾਣ ਹੈ ਕਿ ਤੁਸੀਂ ਹੁੰਮ ਹੁਮਾ ਕੇ ਪਹੁੰਚੋਗੇ। ਬਹੁਤ ਬਹੁਤ ਧੰਨਵਾਦ।
ਐਡਰੈਸ ਬੋਲ ਦਿਓ।
ਸੌਰੀ, ਜੁਆਇੰਟ ਕਰ ਲੈਣਗੇ। ਸੋ ਮੈਂ ਇੱਕ ਵਾਰੀ ਫੇਰ ਮੁਬਾਰਕਬਾਦ ਦਿੰਦਾ ਮੇਰੇ ਨਿੱਕੇ ਵੀਰ ਭੱਟੀ ਭੜੀ ਵਾਲਾ, ਜਿਨ੍ਹਾਂ ਦੇ ਉਦਮ ਦੇ ਨਾਲ ਇਹ ਸਿਸਟਮ ਸ਼ੁਰੂ ਕੀਤਾ ਗਿਆ ਪੰਜਾਬੀ ਗੀਤਕਾਰੀ ਦਾ ਤੇ ਗਾਇਕੀ ਦਾ, ਸੌਰੀ, ਗੀਤਕਾਰੀ ਦਾ, ਗੀਤਕਾਰਾਂ ਦੇ ਭਵਿੱਖ ਵਾਸਤੇ। ਭੰਗੂ ਫਲੇੜਾ ਜੀ, ਸੇਵਾ ਸਿੰਘ ਨੌਰਥ ਤੇ ਖਾਸ ਕਰਕੇ ਮੇਰਾ ਨਿੱਕਾ ਵੀਰ AMAN PHULLANWAL। ਮੈਂ ਇਸ ਟੀਮ ਨੂੰ ਸਮਝਦਾ ਚਾਰ ਦਰਵਾਜ਼ੇ ਨੇ ਇਹ ਇਸ ਪ੍ਰੋਗਰਾਮ ਦੇ ਚਾਰੇ ਜਣੇ। ਸੋ ਮੇਰੇ ਵੱਲੋਂ ਮੁਬਾਰਕਬਾਦ ਇਹਨਾਂ ਨੂੰ ਬਹੁਤ ਬਹੁਤ ਤੇ ਤੁਹਾਨੂੰ ਪੁਰਜ਼ੋਰ ਬੇਨਤੀ ਹੈ ਕਿ 22 ਤਰੀਕ ਨੂੰ ਹੁੰਮ ਹੁਮਾ ਕੇ ਪਹੁੰਚੋ। ਸਵੇਰੇ 11 ਵਜੇ ਤੋਂ ਲੈ ਕੇ ਸ਼ਾਮ ਦੇ 4 ਵਜੇ ਤੱਕ ਪੰਜਾਬੀ ਗੀਤਕਾਰਾਂ ਦਾ ਮੇਲਾ ਪੰਜਾਬੀ ਭਵਨ ਲੁਧਿਆਣਾ ਵਿੱਚ ਮਨਾਇਆ ਜਾ ਰਿਹਾ। ਬਹੁਤ ਬਹੁਤ ਧੰਨਵਾਦ। ਜੁਗ ਜੁਗ ਜੀਓ ਜੀ, ਵਸਦੇ ਰਹੋ, ਤੁਮ ਜੀਓ ਹਜ਼ਾਰੋਂ ਸਾਲ, ਸਾਲ ਕੇ ਦਿਨ ਹੋ 50,000।